ਲਓ ਜੀ। ਲਓ ਵੀ ਸੱਜਣੋ, ਧਾਰਾਂ ਵੇਖ ਸਕਦੇ ਆ, ਪੂਰੀ ਮੋਟੀ ਗੰਨੇ ਵਰਗੀ ਧਾਰ ਆ ਦੋਸਤੋ। ਵੇਖ ਸਕਦੇ ਆ ਪ੍ਰੈਸ਼ਰ ਪੂਰਾ ਧਾਰ ਦਾ ਦੋਸਤੋ, ਪੋਲੀ ਧਾਰ ਆ ਦੋਸਤੋ। ਲੈ ਵੀ ਦੋਸਤੋ, ਹਵਾਨੇ 'ਚ ਢਿੱਲ ਕਾਫੀ ਪਈ ਆ ਹਜੇ, ਸਾਰੀਆਂ ਢਿੱਲਾਂ ਵਾਲਾਂ ਦੋਸਤੋ ਕੱਢ ਕੇ ਫੇਰ ਸੂਣਾ। ਵੇਖ ਸਕਦੇ ਆ, ਸਾਫ ਸੁਥਰੀ ਵਹਿੜ ਆ ਦੋਸਤੋ, ਬਿਲਕੁਲ ਸਾਫ ਸੁਥਰੀ ਵਹਿੜ ਆ। ਆਪਦੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਲੈ ਜਾਓ ਜੀ। ਇਸ ਵਕਤ ਬਾਈ ਕਹਿੰਦਾ 12 ਲੀਟਰ ਬੋਹਲਾ ਤਿਆਰ ਆ ਦੋਸਤੋ।
ਹੈ 14 ਜੀ, ਆਪਾਂ 12 ਕਰਕੇ ਲੈ ਲਓ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਦੋਸਤੋ, ਤੇ ਤਹਿਸੀਲ ਇਸ ਪਿੰਡ ਨੂੰ ਜੈਤੋ ਪੈ ਜਾਂਦਾ। ਰੋਡ ਦੇ ਉੱਤੇ ਦੋਸਤੋ ਪਿੰਡ ਆ, ਕੋਟਕਪੂਰਾ ਤੋਂ ਬਠਿੰਡਾ ਰੋਡ ਤੇ ਵੱਡਾ ਰੋਡ ਜਾਂਦਾ ਦੋਸਤੋ। ਤੇ ਬਾਈ ਕੋਲੇ ਦੋਸਤੋ ਬਹੁਤ ਚੰਗੀਆਂ ਜਰਸੀਆਂ ਹੁੰਦੀਆਂ ਦੋਸਤੋ। ਵੈਸੇ ਬਾਈ ਕੋਲੇ ਅੱਜ ਚਾਰ ਨਗ ਹੈਗੇ ਆ, ਸਾਰੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈਨੇ ਆ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਬਾਈ ਜੀ।
ਠੀਕ ਆ, ਨਾਂ ਦੱਸਿਓ ਭਰਾ ਆਪਣਾ।
ਨਾਮ ਬਾਈ ਜੀ ਆਪਣਾ ਰਾਣਾ ਸਿੰਘ ਆ, ਪਿੰਡ ਆਪਣਾ ਬਰਗਾੜੀ ਹੈ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਜੀ।
ਠੀਕ ਆ, ਤੇ ਵਪਾਰ ਦਾ ਕੰਮ ਹੀ ਹੈ ਬਾਈ?
ਹਾਂ ਜੀ, ਵਪਾਰ ਦਾ ਕੰਮ ਆ ਬਾਈ।
ਠੀਕ ਆ, ਤੇ ਨੰਬਰ ਦੱਸ ਦੀਂ ਬਾਈ ਆਪਣਾ।
ਨੰਬਰ ਬਾਈ ਜੀ ਆਪਣਾ 9856920524 ਜੀ।
ਦੁਬਾਰੇ ਫੇਰ ਬੋਲ ਦੀਂ।
9856920524 ਜੀ।
ਠੀਕ ਆ, ਤੇ ਕਿੰਨੇ ਨਗ ਆ ਬਾਈ ਅੱਜ?
ਨਗ ਆਪਣੇ ਕੋਲੇ ਚਾਰ ਆ ਜੀ ਅੱਜ।
ਚਾਰ ਨਗ ਹੈਗੇ ਆ।
ਹਾਂਜੀ, ਦੋ ਜਰਸੀ ਆ ਪੰਜਾਬ ਵਾਲੀਆਂ।
ਠੀਕ ਆ।
ਇੱਕ ਕ੍ਰਾਸ ਐਚਐਫ ਆ ਜੀ, ਇੱਕ ਤੇ ਮੱਝ।
ਠੀਕ ਆ, ਇੱਕ ਮੱਝ ਆ। ਠੀਕ ਆ, ਤੇ ਬਈ ਮੱਝ ਦੀ ਗੱਲ ਕਰੀਏ ਤੇ ਮੱਝ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਮੱਝ ਨੂੰ ਅੱਜ ਹੋ ਗਏ 17ਵਾਂ ਦਿਨ ਸੂਈ ਨੂੰ।
17 ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਆ ਬਈ ਇਸ ਵਕਤ?
ਬਾਈ ਜੀ 12 ਲੀਟਰ ਤਿਆਰ ਆ ਹੁਣ।
12 ਲੀਟਰ ਇਸ ਵਕਤ ਦੁੱਧ ਤਿਆਰ ਆ।
ਡੱਬੇ ਮਾਰਨਾ ਤਿਆਰ ਆ।
ਠੀਕ ਆ, 12 ਲੀਟਰ ਜਾਣੀ ਕਿ ਚਵਾ ਕੇ ਦੇ ਦਿਆਂਗੇ।
ਚਵਾ ਕੇ ਦੇ ਦਾਂਗੇ।
ਕਿੰਨਵਾਂ ਸੂਆ ਸੂਈ ਆ ਬਈ?
ਸੂਆ ਤੀਜਾ, ਓਰੀਜਨਲ ਸੂਈ ਆ ਜੀ।
ਤੀਜਾ ਸੂਆ ਸੂਈ ਆ, ਠੀਕ ਆ। ਤੇ ਕਿੰਨਾ ਦੁੱਧ ਪਾ ਦੂਗੀ ਬਈ ਵੈਸੇ ਇਹ?
ਦੁੱਧ ਬਾਈ ਜੀ ਚੰਗੀ ਸੇਵਾ ਕਰ ਲਈ 2-4 ਕਿਲੋ ਵੱਧ ਸਕਦੀ ਹੈ, 2 ਕਿਲੋ।
ਠੀਕ ਆ।
ਹਾਂਜੀ, ਸੇਵਾ ਦਾ ਦੁੱਧ ਆ ਜੀ, ਆਪਣੇ ਘਰੇ 12 ਲੀਟਰ ਤਿਆਰ।
ਲਓ ਵੀ ਸੱਜਣੋ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਦੁੱਧ ਦੋਸਤੋ ਇਸ ਵਕਤ 12 ਲੀਟਰ ਆ। ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦੇਣ, ਵੇਖ ਸਕਦੇ ਆ। ਸ਼ਾਮ ਦਾ ਹੀ ਦੋਸਤੋ ਵੇਲਾ, ਚਵਾਈ ਦਾ ਲਗਭਗ ਤਕਰੀਬਨ ਕੋਈ ਅੱਧੇ ਪੌਣੇ ਘੰਟੇ ਤਾਈਂ ਦੋਸਤੋ ਚਵਾਈ ਹੋਣੀ ਹੈ ਇਹਦੀ। ਉਸ ਢੰਗ ਨਾਲ ਜੱਜਮੈਂਟ ਲਾ ਲਓ ਜੀ ਦੋਸਤੋ, ਵੇਖ ਸਕਦੇ ਆ। ਅਗਲੇ ਨਾਲ ਅਗਲਾ ਸੇਮ ਸਾਈਜ਼ ਆ ਦੋਸਤੋ ਥਣ, ਮਗਰਲੇ ਨਾਲ ਮਗਰਲਾ। ਬਾਕੀ ਦੋਸਤੋ ਤਸੱਲੀ ਇੱਥੇ ਆ ਕੇ ਆਪਦੀ ਕਰ ਲੈਣੀ ਹੈ, ਕਿਉਂਕਿ ਸੂਆ ਸਵਾਇਆ ਪਸ਼ੂ ਆ ਦੋਸਤੋ, ਭਾਵੇਂ ਚਾਰ ਟਾਈਮ ਚੋ ਕੇ ਤਸੱਲੀ ਕਰ।
ਦੋ ਚਾਰ ਡੰਗ ਅਗਲਾ, ਕੋਈ ਗੱਲ ਨਹੀਂ।
ਵੇਖ ਸਕਦੇ ਆ ਦੋਸਤੋ, ਬੱਚਾ ਆਹ ਮਗਰ ਕੱਟਾ ਵੇਖ ਸਕਦੇ ਆ। ਤੇ ਸਿੰਗਾਂ ਦੀ ਕੁਆਲਿਟੀ ਦੋਸਤੋ ਬਿਲਕੁਲ ਕੁੰਡਾ ਸਿੰਗ ਆ, ਸੋਹਣੇ ਕੱਦ ਕਾਠ ਵਾਲੀ ਆ। ਤੇ ਤੋਰ ਕੇ ਬਾਈ ਇਹਨੂੰ ਵਿਖਾ ਦਈਏ।
ਹਾਂ, ਵਿਖਾ ਦਿੰਦੇ ਬਾਈ, ਹਟ ਪਰੇ।
ਬਈ ਸੱਜਣੋ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਸੋਹਣਾ ਥਣ ਆ ਦੋਸਤੋ, ਇਹ ਸੋਹਣਾ ਹਵਾਨੇ ਦੀ ਜੱਜਮੈਂਟ ਆ ਦੋਸਤੋ, ਵੇਖ ਸਕਦੇ ਆ, ਬਿਲਕੁਲ ਸਾਫ ਸੁਥਰਾ। ਬਾਕੀ ਦੋਸਤੋ ਜੇ ਆਪਾਂ ਕਹੀਏ ਦੁੱਧ ਵਾਲੀ ਮੱਝ ਆ ਦੋਸਤੋ, ਪਤਲੀ ਚਮੜੀ ਦੇ ਵਿੱਚ ਆ। ਉਮੀਦ ਆ ਵੀ ਸੋਹਣਾ ਦੁੱਧ ਪਾ ਦੂਗੀ ਦੋਸਤੋ। ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ, ਤੁਹਾਨੂੰ ਇੱਥੇ ਰੋਕ ਲਾ ਬਈ, ਮਾੜਾ ਜਿਹਾ ਵਿਖਾ ਦਈਏ।
ਵੇਖ ਸਕਦੇ ਆ ਦੋਸਤੋ, ਸ਼ਾਮ ਦਾ ਵੇਲਾ ਦੋਸਤੋ। ਮਾਰ ਲਓ, ਮਾਰ ਲਓ ਜੀ, ਮਾਰ ਲਓ। ਧਾਰਾਂ ਘਰੇ ਮਾਰ ਕੇ ਵਿਖਾ ਦਿਆਂਗੇ। ਚਲੋ ਤੋਰ ਲਾ, ਮੋੜ ਲਾ ਬਈ। ਬਿਲਕੁਲ ਸਾਫ ਸੁਥਰੀ ਮੱਝ ਆ ਦੋਸਤੋ। ਇੱਥੇ ਆ ਕੇ ਆਪਦੀ ਦੋ ਟਾਈਮ ਚੋ ਲੋ, ਤਿੰਨ ਟਾਈਮ ਚੋ ਲੋ, ਤਸੱਲੀ ਦੋਸਤੋ ਤੁਸੀਂ ਕਰਨੀ ਆ। ਬਾਕੀ ਦੋਸਤੋ ਬਾਈ ਕੋਲੇ ਦੋ ਜਰਸੀ ਆ ਜਿਹੜੀਆਂ ਪਹਿਲਾਂ ਤੁਹਾਨੂੰ ਵੀਡੀਓ 'ਚ ਵਿਖਾਈਆਂ, ਤੇ ਇੱਕ ਦੋਸਤੋ HF ਆ। ਲਓ ਵੀ ਸੱਜਣੋ, ਧਾਰਾਂ ਤੁਹਾਨੂੰ ਵਿਖਾ ਦਿੰਨੇ ਆ।
ਲਓ ਜੀ।
ਲਓ ਵੀ ਸੱਜਣੋ, ਧਾਰਾਂ ਦੇਖ ਸਕਦੇ ਆ।
ਅੱਜ ਇੱਥੇ ਹੀ ਨੇ ਜੀ। ਹੁਣ ਉੱਧਰ ਲੱਗੇ। ਮਗਰਲੇ ਦੇ ਮਾਰ ਗਏ।
ਹਾਂ ਹਾਂ, ਇਹ ਲੱਗ ਹੀ ਗਿਆ।
ਹਾਂ ਹਾਂ, ਮਾਰ।
ਕੈਮਰੇ ਤੋਂ ਡਰ।
ਦੇਖ ਸਕਦੇ ਆ ਦੋਸਤੋ, ਸਾਫ ਸੁਥਰੀ ਧਾਰ ਆ ਦੋਸਤੋ, ਕੋਈ ਭੂਰ ਛਿੱਟਾ ਨਹੀਂ। ਅਗਲਿਆਂ ਚੋਂ ਬਈ ਇੱਕ ਵਾਰੀ ਹੋਰ ਮਾਰ ਦੀ। ਬਸ ਬਹੁਤ ਬਈ।
ਲਓ।
ਦੇਖ ਸਕਦੇ ਆ ਦੋਸਤੋ, ਬਿਲਕੁਲ ਸਾਫ ਸੁਥਰੀ ਧਾਰ ਆ ਦੋਸਤੋ। ਬਾਕੀ ਤਸੱਲੀ ਦੋਸਤੋ ਤੁਸੀਂ ਇੱਥੇ ਆ ਕੇ ਆਪਦੀ ਕਰ ਲੈਣੀ ਹੈ। ਕੀ ਮੁੱਲ ਕਰਾਂਗੇ ਭਰਾ ਇਹਦਾ?
ਮੁੱਲ 80,000 ਰੁਪਏ ਦੇ ਦਾਂਗੇ ਮੈਂ।
80 ਦੀ ਦੇ ਦਿਆਂਗੇ। ਥੋੜਾ ਬਹੁਤਾ ਕੋਈ 80 ਚੋਂ ਲਓ ਵੀ ਸੱਜਣੋ, ਥੋੜਾ ਬਹੁਤਾ 80 ਚੋਂ ਵੀ ਮਾਣ ਤਾਨ ਤੁਹਾਡਾ ਇੱਥੇ ਆਇਆਂ ਦਾ ਦੋਸਤੋ ਹੋ ਜਾਣਾ।
ਕੋਈ ਮਾਣ ਤਾਨ ਹੋ ਜਾਊਗਾ ਜੀ।
ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ, ਆਪਦੀ ਤਸੱਲੀ।
ਸੱਜਰ ਮੱਝ ਮਿਲਦੀ ਨਹੀਂ ਜੀ।
ਸਹੀ ਗੱਲ ਆ, ਵਾਕਈ ਬਾਈ ਦੀ ਗੱਲ ਸਹੀ ਐ, ਇਸ ਭਾਅ 'ਚ ਸੱਜਰ ਮੱਝ ਮਿਲਦੀ ਨਹੀਂ। ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ, ਸੂਆ ਸਵਾਇਆ ਪਸ਼ੂ ਆ, ਤਸੱਲੀ ਤੁਸੀਂ ਕਰਨੀ ਆ। ਇਸ ਤੋਂ ਅੱਗੇ 2 ਨੰਬਰ HF ਦੀ ਗੱਲ ਕਰੀਏ ਤਾਂ।
ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਹੋਇਆ ਜੀ।
ਠੀਕ ਹੈ।
ਮਗਰ ਇਹਦੇ ਵੱਛਾ ਜੀ।
ਮਗਰ ਵੱਛਾ, ਚੌਥਾ ਦਿਨ ਹੋ ਗਿਆ।
10 ਲੀਟਰ ਸਣੇ ਬੱਚੇ ਬੌਲਾ ਤਿਆਰ ਆ ਜੀ।
ਇਸ ਵਕਤ 10 ਲੀਟਰ ਤਿਆਰ ਆ।
ਹਾਂਜੀ, ਇਹ ਮੂਹਰਲੇ ਥਣੋਂ ਕਬਹਿਣੀ ਦਿਓ।
ਠੀਕ ਹੈ।
ਤਿਲ ਆ ਜੀ। ਤਿੰਨ ਥਣ ਕਰਕੇ ਦੇਣੀ ਹੈ ਜੀ।
ਠੀਕ ਹੈ, ਤਿੰਨ ਜਮਾਂ ਹੀ ਧਾਰ ਆਉਂਦੀ ਬਈ ਉਹ
ਨਹੀਂ, ਧਾਰ ਆਉਂਦੀ ਜੀ, ਆਪਾਂ ਤਿਲ ਕਰਕੇ ਦੇਣੀ ਹੈ।
ਠੀਕ ਹੈ।
ਆਪਾਂ ਚਾਰੇ ਥਣ ਖਿੱਚ ਕੇ ਲਿਆਂਦੇ ਸੀ।
ਠੀਕ।
ਪਰ ਚੌਥਾ ਥਣ ਮੇਰੇ ਕੋਲੇ ਨਹੀਂ ਚੱਲਿਆ।
ਠੀਕ ਹੈ। ਲਓ ਵੀ ਸੱਜਣੋ, ਚੌਥਾ ਥਣ ਵੈਸੇ ਬਾਈ ਕੋਲੇ ਚੱਲਿਆ ਨਹੀਂ ਕਿ ਬਾਈ ਕਹਿੰਦਾ ਆਪਾਂ ਖਿੱਚ ਕੇ ਲਿਆਂਦੇ ਸੀ। ਤੇ ਦਿਨ ਇਹਨੂੰ ਬਈ ਤੀਜਾ ਹੋ ਗਿਆ?
ਚੌਥਾ ਦਿਨ ਹੋ ਗਿਆ ਜੀ।
ਚੌਥਾ ਦਿਨ ਹੋ ਗਿਆ।
ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ ਬਈ ਇਹ?
ਦੁੱਧ ਪਾ ਦੂਗੀ 12-13 ਕਿਲੋ ਜੀ।
12-13 ਥਾਂ, ਤਿੰਨਾਂ ਥਣਾਂ 'ਚ ਹੀ?
ਤਿੰਨਾਂ ਥਣਾਂ ਚ ਜੀ।
ਠੀਕ ਆ।
ਦੁੱਧ 15-14 ਕਿਲੋ ਵਾਲੀ ਗਾਂ ਸੀਗੀ ਜੀ, 15-16 ਵਾਲੀ।
ਠੀਕ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਹੈ, ਕੋਈ ਛੋਟੇ ਕੱਦ ਕਾਠ ਵਾਲੀ ਨਹੀਂ।
ਹਾਂ।
ਵੇਖ ਸਕਦੇ ਆ ਦੋਸਤੋ, ਕਬਹਿਣੀ ਵਾਲਾ ਪਾਸਾ ਜਿੱਧਰ ਦੋਸਤੋ ਵੀਡੀਓ ਬਣਾ ਰਿਹਾ ਮੈਂ, ਇਹ ਥਣ ਮੂਹਰਲਾ ਤਿਲ ਆ ਦੋਸਤੋ। ਬਾਕੀ ਸੀਲ ਠੰਡੀ ਆ, ਵੇਖ ਸਕਦੇ ਆ ਬਾਈ ਹੱਥ ਮਾਰ ਰਿਹਾ।
ਨਾੜ ਦਾ ਹੈ ਨਹੀਂਗਾ, ਚੱਲ ਸਕਦਾ ਥਣ ਜੀ ਦਵਾਈ ਦਿੱਤੀ ਤੋਂ।
ਅੱਛਾ। ਜਿਹੜਾ ਕੋਈ ਬੰਦਾ ਮਿਹਨਤ ਕਰ ਸਕਦਾ ਦੋਸਤੋ ਭਰਾ, ਬਾਈਆਂ ਦਾ ਥਣ ਚੱਲ ਸਕਦਾ।
ਸਾਫ ਸੁਥਰੀ ਵਹਿੜ ਆ ਦੋਸਤੋ, ਦੋਵੇਂ ਪਾਸਿਆਂ ਤੋਂ।
ਆਪਾਂ ਤਾਂ 3 ਕਿਲੋ ਹੋ ਜਾਂਦਾ ਹੀ ਫੜਾ ਦਿੰਦੇ, ਆਪਾਂ ਨੀ ਕਿਤੇ ਟੱਕਰਾਂ ਮਾਰੀਆਂ ਜੀ, ਕਿਸੇ ਦਾ ਘਾਟਾ ਵਾਧਾ ਨਾਲ ਹੀ।
ਲਓ ਵੀ ਸੱਜਣੋ, ਵਪਾਰ ਲਾਈਨ 'ਚ ਇਹੀ ਕੰਮ ਆ, ਬਾਹਲਾ ਟਾਈਮ ਪਸ਼ੂ ਅਗਲਾ ਠੱਲਦਾ ਨਹੀਂ, ਕਿਉਂਕਿ ਸਮਾਂ ਲੱਗ ਜਾਂਦਾ ਕਈ ਵਾਰੀ ਪਸ਼ੂ ਠੀਕ ਹੋਣ 'ਚ, ਤੇ ਵਪਾਰ ਲਾਈਨ 'ਚ ਪਸ਼ੂ ਆਇਆ ਤੇ ਗਿਆ।
ਲੱਗ ਵੀ ਸਕਦੇ ਬਈ।
ਬਾਕੀ ਜਿਹੜੀ ਚੀਜ਼ ਹੈਗੀ ਆ ਬਾਈਆਂ ਦਾ ਦੱਸ ਕੇ ਦੇਣੀ ਆ, ਵੇਖ ਸਕਦੇ ਆ। ਬਾਕੀ ਦੋਸਤੋ ਤਿੰਨੇ ਥਣ ਬਾਈਆਂ ਦਾ ਸਹੀ ਆ, ਆਪਦੀ ਚਵਾਈ ਕਰਕੇ ਲੈ ਜਾਓ ਜੀ।
ਵੈੜ ਵੀ 60,000 ਦੀ ਸੀ, ਦੇ ਵੀ ਆਪਾਂ ਹੁਣ 32,000 ਦੀ ਦੇਣੀ ਹੈ ਜੀ।
ਠੀਕ ਆ। ਲਓ ਵੀ ਸੱਜਣੋ, 32,000 ਦੀ ਮਿਲ ਜਾਣੀ ਹੈ, 12-13 ਲੀਟਰ ਤੋਂ ਪਲੱਸ ਹੀ ਚੱਲਣਾ ਇਹਨੇ।
ਹਾਂਜੀ। ਇਸ ਭਾਅ
ਲੈ ਵੀ ਖੋਲ ਵੀ ਸੱਜਣੋ, ਤੁਰੀ ਜਾਂਦੀ ਤਾਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਲਾ ਲੈਣੀ ਹੈ ਦੋਸਤੋ। ਮਗਰਲੇ ਪਾਸੋਂ ਕੋਈ ਦੱਖ ਨਹੀਂ ਦਿੰਦਾ ਦੋਸਤੋ, ਕਿਉਂਕਿ ਮਗਰਲੇ ਪਾਸੋਂ ਦੋਵੇਂ ਥਣ ਸਹੀ ਆ, ਸਾਫ ਸੁਥਰੀ ਵਹਿੜ ਆ ਦੋਸਤੋ।
ਦੱਖ ਮੂਹਰੋਂ ਵੀ ਦਿੰਦੀ ਜੀ, ਤਾਂ ਆਪਾਂ ਦੱਸ ਕੇ ਦੇਵਾਂਗੇ, ਦੁੱਧ ਦਾ ਕੰਮ ਆ ਜੀ।
ਸਹੀ ਗੱਲ ਆ।
ਗਲਤ ਹੁੰਦਾ ਕਿਸੇ ਬੰਦੇ ਨਾਲ।
ਸਹੀ ਗੱਲ।
ਦੱਸੇ ਪੁੱਛੇ ਬਿਨਾਂ ਨਹੀਂ ਅਗਲਾ ਪਰਖ ਸਕਦਾ।
ਸਹੀ ਗੱਲ ਆ। ਆਪਦਾ ਦੋਸਤੋ ਤਸੱਲੀ ਫਿਰ ਵੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ। ਬਾਈ ਨੇ ਜਿਹੜੀ ਗੱਲ ਹੈਗੀ ਆ, ਜਿੰਨੀ ਹੈਗੀ ਆ, ਓਨੀ ਦੱਸਤੀ। ਸੂਆ ਕਿੰਨਵਾਂ ਸੂਈ ਹੈ ਬਾਈ ਇਹ?
ਇਹ ਪਹਿਲਾ ਹੀ ਸੂਆ ਸੂਈ ਆ ਜੀ।
ਪਹਿਲਾ ਸੂਆ ਹੀ ਸੂਈ ਆ ਇਹ। ਠੀਕ ਆ।
ਚੋਲਾ ਤੁਹਾਨੂੰ ਸੜਕ ਤੇ ਖਿਲਾਰ ਕੇ ਬਈ।
ਠੀਕ ਆ। ਲਓ ਵੀ ਸੱਜਣੋ, ਵੈਸੇ ਬਾਈਆਂ ਦਾ ਸੀਲ ਠੰਡੀ ਆ, ਭਾਵੇਂ ਸੜਕ ਤੇ ਠੱਲ ਕੇ ਚੋ ਲਿਓ ਜੀ ਇਹਨੂੰ, ਇੰਨੀ ਕੁ ਠੰਡੀ ਆ ਦੋਸਤੋ।
ਚਵਾਈ ਦੀ ਬਹੁਤ ਸੀਲ ਆ ਜੀ।
ਜੇ ਵਿਖਾਉਣੀਆਂ ਇਹਦੇ ਵਿਖਾਣੇ ਧਾਰਾਂ ਜੀ।
ਵਿਖਾਉਣਾ ਜੀ।
ਧਾਰਾਂ ਤੁਹਾਨੂੰ ਇਸ ਗਾਂ ਦੀਆਂ ਹੀ ਵਿਖਾ ਦਿੰਨੇ ਆ। ਦੇਖ ਸਕਦੇ ਆ ਦੋਸਤੋ, ਬਹੁਤ ਸੋਹਣੀ ਧਾਰ ਆ ਦੋਸਤੋ, ਚਵਾਈ ਦੀ ਵੀ ਪੋਲੀ ਆ। ਪੋਲੀ ਆ, ਪੋਲੀ ਆ।
ਹਾਂਜੀ, ਹਾਂਜੀ, ਪੋਲੀ।
ਚਵਾਈ ਦਾ ਭੂ ਵਰਗੀ।
ਲੈ ਬਸ ਬਈ, ਦੂਜੇ ਚ ਮਾਰਦੀ, ਵੇਖ ਸਕਦੇ ਆ।
ਇਹ ਜਿਹੜਾ ਬੰਦਾ ਵਹਿੜ ਲੈ ਗਿਆ ਗੰਗਾ ਨਹਾਊਗਾ ਜੀ।
ਬਿਲਕੁਲ ਸਾਫ ਸੁਥਰੀ ਧਾਰ ਆ ਦੋਸਤੋ। ਬਾਕੀ ਤਸੱਲੀ ਤੁਸੀਂ ਇੱਥੇ ਆ ਕੇ ਆਪਦੀ ਕਰ ਲੈਣੀ ਆ। ਤੀਜਾ ਥਣ ਦੋਸਤੋ ਤਿੱਲ ਆ, ਬਹਿਣੀ ਵਾਲੇ ਪਾਸੇ ਦੇ ਦੋਸਤੋ ਦੋਵੇਂ ਚੱਲਦੇ ਆ।
ਉਹਦੇ ਚ ਆਉਂਦੀ ਆ, ਪਰ ਆਪਾਂ ਅਗਲੇ ਨੂੰ
ਤਿੱਲ ਹੀ ਹੈ। ਧਾਰ ਹੁੰਦੀ ਇਹਦੇ ਚ।
ਇਹਦਾ ਰੇਟ 32,000, 32,000।
32,000 ਰੁਪਏ ਦੀ ਦੇ ਕਰ ਦਾਂਗੇ ਮਾਣ ਤਾਨ, ਕੋਈ ਗੱਲ।
ਮਾਣ ਤਾਨ ਥੋੜਾ ਬਹੁਤਾ ਲਓ ਬਈ ਸੱਜਣੋ, ਜਾਇਜ਼ ਹੀ ਰੇਟ ਆ, ਮਾਣ ਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜਾਣਾ। ਇਸ ਤੋਂ ਅੱਗੇ ਦੋਸਤੋ ਜਰਸੀ ਆ ਦੋਸਤੋ ਗੱਭਣ, ਇਹਦੇ ਬਾਰੇ ਜਾਣਕਾਰੀ ਲੈਨੇ ਆ ਜੀ। ਵੀ 3 ਨੰਬਰ ਜਰਸੀ ਦੀ ਗੱਲ ਕਰੀਏ ਤਾਂ।
3 ਨੰਬਰ ਦੂਜਾ ਸੂਆ ਵਹਿੜ ਨੇ ਸੂਣਾ ਜੀ।
ਦੂਜਾ ਸੂਆ ਸੂਣਾ।
ਹਾਂ ਜੀ, ਦੁੱਧ 18-20 ਲੀਟਰ ਪਾ ਦੂਗੀ ਖੁੱਲ੍ਹਾ ਜੀ।
18-20 ਲੀਟਰ ਪਾ ਦੂਗੀ।
ਹਾਂ ਜੀ, ਦਿਨ ਪੰਜਾਂ ਤੋਂ ਸੱਤ ਲੈ ਸਕਦੀ ਹੈ ਜੀ।
ਹਫਤੇ ਦੇ ਲਗਭਗ ਲੈ ਠੀਕ ਆ।
ਹਫਤੇ ਦੇ ਲਗਭਗ।
ਤੇ ਇਹ ਵੀ ਦੋਸਤੋ ਵੇਖ ਸਕਦੇ ਆ, ਸੋਹਣੇ ਕੱਦ ਕਾਠ ਵਾਲੀ ਹੈ, ਕੋਈ ਛੋਟੇ ਕੱਦ ਕਾਠ ਵਾਲੀ ਨਹੀਂ, ਪੰਜਾਬ ਵਾਲੀ ਜਰਸੀ ਹੈ ਦੋਸਤੋ। ਬੋਦੀ ਵਾਲੀ ਵਹਿੜ ਦੋਸਤੋ, ਮੱਥੇ ਦੇ ਵਿੱਚ ਟੋਆ ਵੇਖ ਸਕਦੇ ਆ। ਬਾਕੀ ਸੀਲ ਠੰਡੀ ਦੀ ਗੱਲ ਕਰੀਏ ਦੋਸਤੋ, ਸੀਲ ਠੰਡੀ ਇਹ ਵੀ ਬਹੁਤ ਆ, ਵੇਖ ਸਕਦੇ ਆ। ਬਾਕੀ ਥਣਾਂ ਦੀ ਗੱਲ ਕਰੀਏ ਦੋਸਤੋ, ਥਣ ਬਹੁਤ ਸੋਹਣਾ ਲੱਗਿਆ, ਮੁੱਠੀ ਚਵਾਈ ਵਾਲਾ ਥਣ ਲੱਗਿਆ। ਹਵਾਨੇ 'ਚ ਢਿੱਲ ਵੇਖ ਸਕਦੇ ਆ ਦੋਸਤੋ, ਬਿਲਕੁਲ ਸਾਫ ਸੁਥਰੀ ਹੈ ਦੋਸਤੋ, ਠੰਡੀ ਸੀਲ ਆ।
ਬਾਕੀ ਵਲ ਢਿੱਲਾਂ ਲੇਵੇ ਦੀਆਂ ਸੁੱਕਣਾ ਬਹੁਤ ਪਈਆਂ।
ਵੇਖ ਸਕਦੇ ਆ ਦੋਸਤੋ, ਆਹ ਵਲ ਢਿੱਲਾਂ ਵੇਖ ਸਕਦੇ ਆ ਦੋਸਤੋ, ਸਾਰੀਆਂ ਵਲ ਢਿੱਲਾਂ ਕੱਢ ਕੇ ਫੇਰ ਸੂਣਾ ਦੋਸਤੋ, ਉਦੋਂ ਨੂੰ ਹਵਾਨੇ ਨੂੰ ਬਹੁਤ ਸੋਹਣਾ ਤਿਆਰ ਕਰ ਜਾਣਾ ਦੋਸਤੋ।
ਬਹੁਤ ਤਿਆਰ ਕਰ ਜਾਣਾ ਹਵਾਨਾ।
ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ, ਦੇਖ ਸਕਦੇ ਆ ਨਾੜਾਂ ਹਵਾਨੇ ਦੇ ਉੱਤੇ।
ਮਿਲਕ ਵੇਨ ਦੀ ਨਿਗਾਹ ਮਾਰ ਲਓ। ਬਾਕੀ ਦੋਸਤੋ ਸੋਹਣੇ ਕੱਦ ਕਾਠ ਵਾਲੀ, ਕੋਈ ਛੋਟੇ ਕੱਦ ਕਾਠ ਵਾਲੀ ਨਹੀਂ। ਰਾਜੀ ਪਲੀ ਦੀ ਗੱਲ ਕਰੀਏ, ਹਾਂ ਬਈ ਤੋਰ ਲਾ। ਰਾਜੀ ਪਲੀ ਵੀ ਚੰਗੀ ਆ ਦੋਸਤੋ, ਦੇਖ ਸਕਦੇ ਆ ਦੋਸਤੋ। ਜਿਸ ਭਰਾ ਦੇ ਦੋਸਤੋ ਪਸੰਦ ਹੋਵੇ ਤਾਂ ਆਪਦੀ ਤਸੱਲੀ ਇੱਥੇ ਆ ਕੇ ਕਰਕੇ ਸੌਦਾ ਕਰ ਲਓ। ਇਹ ਗੱਭਣ ਜਰਸੀ ਆ ਦੋਸਤੋ। ਲੰਘਾ ਲਾ ਬਈ ਜ਼ਿਆਦਾ ਬਈ।
ਰਾਹ ਥੋੜਾ
ਦੋਸਤੋ, ਹਵਾਨੇ 'ਚ ਢਿੱਲ ਕਾਫੀ ਪਈ ਆ ਹਜੇ। ਸਾਰੀਆਂ ਢਿੱਲਾਂ ਵਾਲਾਂ ਦੋਸਤੋ ਕੱਢ ਕੇ ਫੇਰ ਸੂਣਾ। ਦੇਖ ਸਕਦੇ ਆ, ਸਾਫ ਸੁਥਰੀ ਵਹਿੜ ਆ ਦੋਸਤੋ। ਦੂਜਾ ਸੂਆ ਸੂਣੀ ਆ। ਮੁੱਲ ਇਹਦਾ ਬਾਈ ਉਹ ਆਪਾਂ ਪੁੱਛ ਲੈਂਦੇ ਆ ਕੀ ਮੁੱਲ ਕਰਨਾ।
ਮੁੱਲ ਦਾ ਭਾਈ ਨਹੀਂ ਕਰੇ ਕਿਤੇ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਮੁੱਲ ਨਹੀਂ ਕਦੇ ਨਜਾਇਜ਼ ਕੀਤੇ, ਜਾਇਜ਼ ਹੀ ਮੁੱਲ ਹੁੰਦੇ ਆ। ਵੈਸੇ ਤੁਹਾਨੂੰ ਪੁੱਛ ਦਿੰਨੇ ਆ, ਕੀ ਮੁੱਲ ਕਰਾਂਗੇ ਭਰਾ?
72,000 ਰੁਪਏ ਜੀ।
ਕਿੰਨਾ?
72,000 ਰੁਪਏ।
72,000।
ਆਪ ਵੀ ਵੀਡੀਓ ਪਾਉਣ ਜਾਂਦੇ ਆ, ਮੁੱਲ ਨਹੀਂ ਮਿਲਦੇ ਉਹ ਜਿਹਾ ਵੜਾ।
ਸਹੀ ਗੱਲ ਆ, ਸਹੀ ਗੱਲ ਆ।
80 85 ਪਲੱਸ ਹੀ ਰੱਖਦਾ।
ਠੀਕ ਆ, ਇਹ ਚੋਂ ਹੀ ਮਾਣ ਤਾਨ ਹੋ ਜੂ?
ਕਰ ਦਿਆਂਗੇ ਮਾਣ ਤਾਨ ਮੌਕੇ ਤੇ।
ਲਓ ਵੀ ਸੱਜਣੋ, ਜਿਹੜਾ ਭਰਾ ਆਉਂਦਾ ਇੱਥੇ ਮਾਣ ਤਾਨ ਤੁਹਾਡਾ 72,000 ਚੋਂ ਵੀ ਹੋ ਜਾਣਾ। ਦੂਜਾ ਸੂਆ ਸੂੰਦੀ ਆ ਤੇ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਪਾਊਗੀ 20 ਲੀਟਰ ਖੁੱਲ੍ਹਾ ਜੀ।
20 ਲੀਟਰ ਪਾ ਦੂਗੀ। ਦੋਸਤੋ ਹਵਾਨਾ ਵੇਖ ਸਕਦੇ ਆ। ਵਾਕਈ ਦੋਸਤੋ ਜੇ ਇਹਨੇ ਨਾ 20 ਲੀਟਰ ਦਿੱਤਾ ਤਾਂ ਫਿਰ ਦੇਊ ਵੀ ਕਿਹੜੀ? ਵੇਖ ਸਕਦੇ ਆ, ਬਿਲਕੁਲ ਸਾਫ ਸੁਥਰਾ ਹਵਾਨਾ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ। ਇਸ ਤੋਂ ਅੱਗੇ ਦੋਸਤੋ 4 ਨੰਬਰ ਜਰਸੀ ਆ, ਸੂਈ ਸਵਾਈ, ਇਹਦੇ ਬਾਰੇ ਜਾਣਕਾਰੀ ਲੈਂਦੇ ਆ।
ਇਹ ਦੂਜਾ ਸੂਆ ਰੀਝ ਨਾਲ ਸੂਈ ਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ, ਦਿਨ ਨੂੰ ਅੱਜ ਚੌਥਾ ਜੀ।
ਚੌਥਾ ਦਿਨ ਹੋ ਗਿਆ। ਕਿੰਨਾ ਕੁ ਬੌਲਾ ਬਾਈ?
14 ਲੀਟਰ ਤਿਆਰ ਆ ਬੌਲਾ ਹੁਣ।
14 ਲੀਟਰ ਇਸ ਵਕਤ ਤਿਆਰ ਆ, ਜਿਹੜਾ ਚਵਾ ਕੇ ਦੇ ਦਿਆਂਗੇ।
ਹਾਂਜੀ।
ਠੀਕ ਹੈ। ਬੱਚਾ ਕੀ ਹੈ ਬਾਈ?
ਬੱਚਾ ਵੱਛਾ ਜੀ।
ਵੱਛਾ। ਲਓ ਵੀ ਸੱਜਣੋ, ਇਹਦਾ ਵੀ ਥੋੜਾ ਜਿਹਾ ਤੁਹਾਨੂੰ ਮੂੰਹ ਮੱਥਾ ਵਿਖਾ ਦਿੰਦੇ ਆ। ਥੋੜਾ ਜਿਹਾ ਕ੍ਰਾਸ ਪਾਣਾ ਜ਼ਰੂਰ ਹੈ ਇਹ 'ਚ, ਵੇਖ ਸਕਦੇ ਆ। ਬਾਕੀ ਕੱਦ ਕਾਠ ਸੋਹਣਾ, ਕੱਦ ਕਾਠ ਸੋਹਣਾ ਦੋਸਤੋ, ਵੇਖ ਸਕਦੇ ਆ। ਥਣ ਵੀ ਦੋਸਤੋ ਮੋਟਾ ਮੋਟਾ ਲੱਗਿਆ, ਜਿਵੇਂ ਸਾਹੀਵਾਲ ਦੇ ਲੱਗਿਆ ਹੁੰਦਾ। ਬਹੁਤ ਸੋਹਣਾ ਮੁੱਠੀ ਚਵਾਈ ਆ।
ਸੀਲ ਸਾਊ ਫੁੱਲ ਐ, ਨਹੀਂ ਗੱਲ ਕੋਈ ਇਹ।
ਬਾਕੀ ਸੀਲ ਠੰਡੀ ਬਹੁਤ ਆ ਦੋਸਤੋ, ਜਿਵੇਂ ਮਰਜ਼ੀ ਬਾਈਆਂ ਦਾ ਹੱਥ ਮਾਰੀ ਜਾ। ਮਗਰਲੇ ਪਾਸੇ ਦੋਸਤੋ ਹਜੇ ਵੀ ਢਿੱਲ ਪਈ ਆ।
ਪੈਰ ਵੀ ਨਹੀਂ ਹਿਲਾਉਂਦੀ ਜੀ।
ਠੀਕ ਆ। ਨਿਆਣਾ ਪਾ ਕੇ ਚੋਣੇ ਆ ਬਾਈ?
ਨਹੀਂ, ਨਿਆਣੇ ਤੋਂ ਬਿਨਾਂ ਵੀ ਚੋ ਲੈਣੇ, ਨਿਆਣੇ ਤੋਂ ਵੀ ਚੋ ਲੈਣੇ।
ਠੀਕ ਆ, ਜਿਵੇਂ ਮਰਜ਼ੀ ਚੋ।
ਹਾਂਜੀ, ਹਾਂਜੀ।
ਤੇ ਲੈ ਬਈ ਖੋਲ ਲਈ ਇਹਨੂੰ ਵੀ, ਤੋਰ ਕੇ ਵਿਖਾ ਦੇ। ਲਓ ਵੀ ਸੱਜਣੋ, ਧਾਰਾਂ ਤੁਹਾਨੂੰ ਇਹਦੀਆਂ ਹੀ ਵਿਖਾ ਦਿਆਂਗੇ। ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਮੋਟਾ ਮੋਟਾ, ਜਿਵੇਂ ਸਾਹੀਵਾਲ ਦਾ ਥਣ ਹੁੰਦਾ, ਥੋੜਾ ਜਿਹਾ ਸਾਹੀਵਾਲ ਦਾ ਕ੍ਰਾਸ ਪਾਣਾ।
ਥਣ ਤਾਂ ਮੱਝਾਂ ਵਾਲਾ ਲੱਗਿਆ ਜੀ।
ਸਹੀ ਗੱਲ ਆ, ਸਹੀ ਗੱਲ ਆ ਬਈ। ਬਾਕੀ ਸੋਹਣਾ ਹਵਾਨਾ ਦੋਸਤੋ, ਹਵਾਨੇ ਦੀ ਤਿਆਰੀ ਵੇਖ ਸਕਦੇ ਆ। ਸ਼ਾਮ ਦਾ ਵੇਲਾ ਦੋਸਤੋ, ਬਿਲਕੁਲ ਸਾਫ ਸੁਥਰੀ ਵਹਿੜ ਆ। ਆਪਦੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਲੈ ਜਾਓ ਜੀ। ਇਸ ਵਕਤ ਬਾਈ ਕਹਿੰਦਾ 12 ਲੀਟਰ ਬੌਲਾ ਤਿਆਰ ਆ ਦੋਸਤੋ।
ਹੈ 14 ਜੀ, ਆਪਾਂ 12 ਕਰਕੇ ਲੈ ਲਓ।
ਵੈਸੇ ਬਾਈ ਕਹਿੰਦਾ 14 ਲੀਟਰ ਹੈਗਾ ਤੇ ਆਪਾਂ 12 ਕਰਕੇ ਹੀ ਦੇਣਾ ਦੋਸਤੋ। ਨਾ ਕੋਈ ਛੋਟਾ ਕੱਦ ਆ ਤੇ ਨਾ ਹੀ ਦੋਸਤੋ ਬਾਹਲਾ ਵੱਡਾ, ਦਰਮਿਆਨੇ ਜਿਹੇ ਕੱਦ ਕਾਠ ਵਾਲੀ ਜਰਸੀ ਆ ਦੋਸਤੋ।
ਬੱਚਾ ਕੀ ਹੈ ਬਾਈ?
ਵੱਛਾ ਜੀ ਇਹਦੇ ਮਗਰ।
ਮਗਰ ਵੱਛਾ। ਵੱਛਾ ਵੀ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਕਿਉਂਕਿ ਸੂਈ ਦਾ ਪਤਾ ਲੱਗ ਜਾਂਦਾ। ਬਾਈਆਂ ਦਾ ਚੌਥਾ ਦਿਨ ਹੋ ਗਿਆ।
ਮਾਰ ਕਰਨ ਦੇ, ਧਾਰਾਂ ਮਾਰ ਦੇ।
ਦੇਖ ਸਕਦੇ ਆ। ਆਹਾ ਵੱਛਾ ਦੋਸਤੋ, ਤੇ ਧਾਰਾਂ ਦੋਸਤੋ ਤੁਹਾਨੂੰ ਇਹਦੀਆਂ ਵੀ ਵਿਖਾ ਦਿੰਦੇ। ਇਹਦਾ ਕੀ ਮੁੱਲ ਕਰਾਂਗੇ ਭਰਾ?
ਇਹਦਾ 70,000 ਰੁਪਈਆ ਜੀ।
ਇਹਦਾ 70,000। ਲਓ ਵੀ ਸੱਜਣੋ, ਇਹਦਾ ਮੁੱਲ 70,000 ਆ।
ਬਹੁਤ ਮਿਲਦੇ ਹੋਣਗੇ, ਪਹਾੜੀਆਂ ਮਿਲਦੇ ਜੀ।
ਠੀਕ ਆ, ਸਹੀ ਗੱਲ ਆ।
ਭਾਅ ਨਜਾਇਜ਼ ਨਹੀਂ ਕਰਦੇ, ਮਤਲਬ ਤਕਰੀਬਨ ਵਪਾਰੀ ਬੰਦੇ ਮਾਲ ਲੈ ਕੇ ਆਉਂਦੇ।
ਠੀਕ ਆ।
ਹਾਂਜੀ।
ਰੂਟੀਨ ਦੇ ਵਿੱਚ ਹੀ ਪਸ਼ੂ ਹੁੰਦੇ ਆ ਵੈਸੇ?
ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਆਪਣੇ ਕੋਲੇ, ਰੂਟੀਨ 'ਚ ਹੀ ਵਿਕਦੇ ਆ।
ਜ਼ਿਆਦਾ ਜਰਸੀ ਹੁੰਦੀ ਹੈ ਬਾਈ ਆਪਣੇ ਕੋਲੇ ਕਿ?
ਨਹੀਂ, ਮਾਲ ਆਪਣੇ ਕੋਲੇ ਸਾਰਾ ਹੀ ਹੁੰਦਾ ਜੀ।
ਮਾਲ ਸਾਰਾ ਹੀ ਹੁੰਦਾ।
ਇਹ ਕੱਟੀਆਂ ਵੀ ਲੈ
ਮੱਝ ਵੀ, ਗਾਂ ਵੀ, ਕੱਟੀ ਵੀ ਲੈ ਲਈ ਜੀ।
ਠੀਕ ਆ। ਲਓ ਬਈ ਸੱਜਣੋ, ਭਾਵੇਂ ਦੀ ਕੱਟੀ ਲੈ ਲਓ, ਭਾਵੇਂ ਦੀ ਮੱਝ ਲੈ ਲਓ ਜੀ, ਭਾਵੇਂ ਦੀ HF ਗਾਂ ਦੀ ਗੱਲ ਕਰੀਏ।
ਮਿਲ ਜਾਂਦੇ ਜੀ ਆਪਣੇ ਕੋਲ।
ਕੱਟੀਆਂ ਹੀ ਮਿਲ ਜਾਂਦੀਆਂ?
ਬੱਕਰੀਆਂ, ਬੱਕਰੇ ਵੀ ਮਿਲ ਜਾਂਦੇ।
ਬੱਕਰੀਆਂ ਵੀ ਮਿਲ ਜਾਂਦੀਆਂ।
ਲੈ ਲੈਂਦੇ ਆ ਜੀ।
ਠੀਕ ਆ। ਲਓ ਵੀ ਸੱਜਣੋ, ਤੁਹਾਨੂੰ ਇੱਧਰ ਮਗਰਲੇ ਪਾਸੇ ਵਿਖਾ ਦਿੰਦੇ ਆ। ਵਾਕਈ ਬਾਈ ਕੋਲੋਂ ਹਰੇਕ ਕੁਛ ਹੀ ਮਿਲ ਜਾਂਦਾ, ਨਿਗਾਹ ਮਾਰ ਲਓ। ਇੱਧਰ ਵੇਖ ਸਕਦੇ ਆ ਬੱਕਰੀਆਂ ਵੀ ਖੜੀਆਂ।
ਬੱਕਰੀਆਂ ਵੀ ਖੜੀਆਂ, ਚਿੜੀਆਂ ਵੀ ਖੜੀਆਂ, ਕੁੱਕੜ ਵੀ ਫਿਰਦੇ ਆ ਜੀ।
ਭਾਵੇਂ ਦੀ ਕੁੱਕੜ ਲੈ ਲਓ, ਕੁੱਕੜ ਵੀ ਹੈਗੇ, ਚਿੜੀਆਂ ਵੀ ਹੈਗੀਆਂ ਬਾਈ ਕੋਲੇ। ਸਮਾਨ ਸਾਰਾ ਹੀ ਮਿਲ ਜੂਗਾ ਜਿਹੜੇ ਭਰਾ ਦੇ ਕੋਈ ਵੀ ਪਸੰਦ ਹੋਵੇ। ਆਲ ਰਾਊਂਡਰ ਹੀ ਕੰਮ ਆ ਦੋਸਤੋ ਬਾਈ ਦਾ। ਤੇ ਧਾਰਾਂ ਦੋਸਤੋ ਤੁਹਾਨੂੰ ਇਹਦੀਆਂ ਹੀ ਮਾਰ ਕੇ ਵਿਖਾ ਦਿੰਦੇ ਆ ਵੀਡੀਓ ਦੇ ਵਿੱਚ ਹੀ।
ਬਾਕੀ ਜਾਨਵਰ ਬਸ ਇਹੀ ਕਮੀ ਮੇਰੀ ਜੇ ਮੈਂ ਗਰਮ ਪਸ਼ੂ ਨਹੀਂ ਲੈਂਦਾ।
ਠੀਕ ਆ।
ਆਪਣੇ ਕੋਲੇ ਸੀਲ ਠੰਡਾ ਹੀ ਹੁੰਦਾ ਜਦੋਂ ਵੀ ਹੋਵੇ।
ਬਾਕੀ ਦੋਸਤੋ ਬਾਈ ਦੀ ਗੱਲ ਸੁਣੀ ਵੀ ਗਈ ਹੋਣੀ ਤੁਹਾਨੂੰ, ਜਦੋਂ ਵੀ ਪਸ਼ੂ ਲੈਣਾ ਤਾਂ ਸੀਲ ਠੰਡਾ ਲੈਣਾ ਜੇ ਜਾਂ ਦੱਸ ਕੇ ਦੇਣਾ।
ਹਾਂਜੀ।
ਬੰਦ।
ਜੇ ਕੋਈ ਥਣ ਥੱਪੇ ਗਲਤ ਆ ਦੱਸ ਦੇ।
ਠੀਕ।
ਕੱਲ੍ਹ ਨੂੰ ਆਪਾਂ ਨੂੰ ਲਾਂਭਾ ਨਾ ਦੇਵੇ ਅਗਲਾ।
ਠੀਕ। ਜਿਹੜਾ ਭਰਾ ਦੋਸਤੋ ਸਾਫ ਸੁਥਰਾ ਕੰਮ ਕਰਦਾ, ਲੰਮਾ ਸਮਾਂ ਚੱਲ ਜਾਂਦਾ।
ਲਓ ਜੀ।
ਲਓ ਵੀ ਸੱਜਣੋ, ਧਾਰਾਂ ਵੇਖ ਸਕਦੇ ਆ, ਪੂਰੀ ਮੋਟੀ ਗੰਨੇ ਵਰਗੀ ਧਾਰ ਆ ਦੋਸਤੋ। ਵੇਖ ਸਕਦੇ ਆ ਪ੍ਰੈਸ਼ਰ ਪੂਰਾ ਧਾਰ ਦਾ ਦੋਸਤੋ, ਪੋਲੀ ਧਾਰ ਆ ਦੋਸਤੋ। ਲੈ ਵੀ ਦੂਜੇ ਚੋਂ ਹੀ ਮਾਰ ਦੀਂ।
ਬਾਈ ਦੇ ਦੁੱਧ ਪੈ ਗਏ।
ਕੋਈ ਨਹੀਂ, ਕੋਈ ਨਹੀਂ ਬਾਈ, ਕੰਮ ਆ ਜਾਂ ਤਾਂ ਦੁੱਧ ਹੀ ਪਊਗਾ। ਲਓ ਬਈ ਸੱਜਣੋ, ਵੇਖ ਸਕਦੇ ਆ ਬਹੁਤ ਸਾਫ ਸੁਥਰੀ ਧਾਰ ਆ ਦੋਸਤੋ।
ਮੱਝਾਂ ਵਾਲੀ ਹੈ ਜੀ।
ਜਿਹੜੇ ਦੋਸਤੋ ਭਰਾ ਦੇ ਪਸੰਦ ਹੋਵੇ, ਆਪਦੀ ਇੱਥੇ ਤਸੱਲੀ ਕਰ ਲਿਓ ਜੀ ਆ ਕੇ। ਸਾਡੇ ਨੂੰ ਦੋਸਤੋ ਸਾਫ ਸੁਥਰੀ ਆ। ਮੁੱਲ 70,000 ਆ ਇਹਦਾ ਤੇ ਮਾਣ ਤਾਨ ਤੁਹਾਡਾ 70,000 ਦੇ ਵਿੱਚੋਂ ਹੋ ਜੂ।
ਮਾਣ ਤਾਨ ਹੋ ਜੂਗਾ ਜੀ।
ਚਾਰਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ ਦੋਸਤੋ।
ਬਾਕੀ ਮੈਨੂੰ ਕਿਸੇ ਨੇ 5-4 ਹਜ਼ਾਰ ਕਿਤੇ ਕਿਸੇ ਕੋਈ ਚੋਂ ਘਟਾਏ ਨਹੀਂ ਜੀ।
ਠੀਕ।
ਆਪਦੀ ਖੁਸ਼ੀ ਨਾਲ ਅਗਲਾ ਵੇਖ ਕੇ ਵੀਡੀਓ ਕਹਿੰਦਾ ਕੀ ਕਰਦਾ ਮਾਣ ਕਰ।
ਠੀਕ। ਲਓ ਵੀ ਸੱਜਣੋ, ਬਾਈਆਂ ਦਾ ਸਾਡੇ ਖੁੱਲ੍ਹੇ ਖਾਤੇ ਹੀ ਹੁੰਦੇ ਆ, ਮਾਣ ਤਾਨ ਅਗਲਾ ਹੀ ਕਹਿੰਦਾ ਵੀ ਜਿੰਨਾ ਹੋ ਸਕਦਾ ਓਨਾ ਹੀ ਕਰਦੇ।
ਹਾਂਜੀ, ਜਿੰਨਾ ਮਾਲ ਵਿੱਚ ਆਪਣਾ ਹੀ ਵਿਕਿਆ ਸੁਪਨਾ।
ਠੀਕ ਆ। ਲਓ ਵੀ ਸੱਜਣੋ, ਚਾਰਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਕਰਨੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਸ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।